15 ਅਗਸਤ ਆਜ਼ਾਦੀ ਦਿਹਾੜੇ ਦੇ ਮੱਦੇਨਜ਼ਰ ਮੋਹਾਲੀ ਪੁਲਿਸ ਵੱਲੋਂ ਅੱਜ ਡੀਐਸਪੀ ਸਿਟੀ 2 ਹਰਸਿਮਰਨ ਸਿੰਘ ਬੱਲ ਦੀ ਅਗਵਾਈ ਵਿੱਚ ਕੱਢਿਆ ਗਿਆ ਵਿਸ਼ੇਸ਼ Flag March, ਜਿਸ ਸੰਬੰਧੀ ਮੀਡੀਆ ਨੂੰ ਜਾਣਕਾਰੀ ਸਾਂਝੀ ਕਰਦੇ ਹੋਏ ਡੀਐਸਪੀ ਸਿਟੀ 2 ਹਰਸਿਮਰਨ ਸਿੰਘ ਬੱਲ।
ਬੇਸਿਕਲੀ ਜਿਹੜੀ 15 ਅਗਸਤ ਆਜ਼ਾਦੀ ਦਿਹਾੜਾ ਆਪਣਾ ਆ ਰਿਹਾ, ਮਾਨਯੋਗ ਐਸਐਸਪੀ ਸਾਹਿਬ ਦੀਪਕ ਪਾਰੀਕ ਸਰ ਦੇ ਹੁਕਮਾਂ ਅਨੁਸਾਰ ਤੇ ਐਸਪੀ ਸਿਟੀ ਸਾਹਿਬ, ਇਹ ਅਸੀਂ ਅੱਜ ਡੀਐਸਪੀ ਸਿਟੀ 2 ਦੇ ਸਾਰੇ ਐਸਐਚਓ, ਸਾਰੀ ਸਮੇਤ ਫੋਰਸ, ਮੇਰੇ ਨਾਲ SHO 8 phase Rupinder, SHO 11 phase Gagan, SHO IT Simar, ਆਪਣੀ ਆਪਣੀ ਫੋਰਸ ਨਾਲ ਤੇ ਐਸਐਚਓ ਸੋਹਾਣਾ ਜਸਪ੍ਰੀਤ ਕਾਹਲੋਂ ਤੇ ਆਪਣੇ ਇੰਚਾਰਜ ਪੀਸੀਆਰ ਇੰਸਪੈਕਟਰ ਤੇਜਿੰਦਰ ਸਿੰਘ, ਸਾਰੇ ਆਪਣੀ ਫੋਰਸ ਦੇ ਨਾਲ ਅਸੀਂ ਅੱਜ ਆਪਣੇ ਏਰੀਏ ਦੇ ਵਿੱਚ Flag March ਕਰ ਰਹੇ ਹਾਂ। ਇਹ ਬੇਸਿਕਲੀ Flag March ਇਹ ਹੁੰਦੀ ਹੈ ਵੀ it is just to provide sense of security, sense of security ਦਿੱਤੀ ਜਾਂਦੀ ਹੈ ਕਿ ਪਬਲਿਕ ਦੇ ਵਿੱਚ, ਇਸ ਕਰਕੇ ਕੀਤਾ ਜਾਂਦਾ ਹੈ। ਤੇ ਹੁਣ ਅਸੀਂ ਇੱਥੋਂ ਸ਼ੁਰੂ ਕਰਕੇ ਆਪਣੇ ਏਰੀਆ ਦੇ ਵਿੱਚ ਸਾਰੇ Flag March ਕਰਾਂਗੇ।
ਸਰ, ਰਾਤ ਨੂੰ ਕਿੰਨੇ ਕੁ ਨਾਕੇ ਲਗਾਏ ਜਾਂਦੇ?
ਇਹ ਲਗਾਤਾਰ ਸਾਡੀ ਨਾਈਟ ਡੋਮੀਨੇਸ਼ਨ ਵੱਖਰੀ ਹੋ ਰਹੀ ਹੈ। ਦਿਨ ਤੇ ਰਾਤ ਦੇ ਸਾਡੀ ਉਹਦਾ ਨਾਲ ਚੰਡੀਗੜ੍ਹ ਪੁਲਿਸ ਨਾਲ ਕੋਆਰਡੀਨੇਸ਼ਨ ਤੇ ਬਾਹਰਲੇ ਪਟਿਆਲਾ ਪੁਲਿਸ ਨਾਲ ਤੇ ਫਤਿਹਗੜ੍ਹ ਸਾਹਿਬ ਨਾਲ ਵੀ ਅੱਡ ਅੱਡ ਉਹਦੇ ਵਿੱਚ ਕੰਬਾਈਨਡ ਨਾਕੇ ਲਾਏ ਜਾ ਰਹੇ।
ਰਾਤ ਨੂੰ ਸਰ ਪੈਟਰੋਲਿੰਗ ਕਿੰਨੀ ਕੁ ਜਾਂਦੀ ਹੈ?
ਜਿੰਨੀਆਂ ਵੀ ਭੀੜ ਭੜੱਕੇ ਵਾਲੀਆਂ 5 ਤੋਂ ਲੈ ਕੇ ਰਾਤ ਦੇ 10-11 ਵਜੇ ਤੱਕ, ਤੇ ਉਸ ਤੋਂ ਬਾਅਦ ਸਾਰੇ ਮੋਹਾਲੀ ਡਿਸਟ੍ਰਿਕਟ ਦੇ ਵਿੱਚ ਮਤਲਬ ਮੇਰੇ ਖਿਆਲ ਨਾਲ 25 ਤੋਂ 30 ਨਾਕੇ ਸਪੈਸੀਫਿਕ ਲੱਗੇ ਜਾ।
ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।